ਗਰਮੀ ਦਾ ਮੌਸਮ ਹੈ ਤੇ ਸਬਜ਼ੀਆਂ ਤੋਂ ਮਨ ਭਰ ਹੀ ਜਾਂਦਾ ਤੇ ਕਈ ਵਾਰ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਅੱਜ ਇਸੇ ਤਰ੍ਹਾਂ ਹੀ ਹੋਇਆ ਤੇ ਆਪਾਂ ਤਿਆਰ ਕੀਤੀ ਖੱਟੇ ਮਿੱਠੇ ਅੰਬਾਂ ਦੀ ਰਸੀਲੀ ਜਿਹੀ Chutney. ਕਈ ਇਹਨੂੰ ਅੰਬਾਂ ਦੀ ਲੌਂਜੀ ਕਹਿੰਦੇ ਨੇ, ਉਹ ਹਿੰਦੀ ਵਿੱਚ ਸ਼ਬਦ ਜ਼ਿਆਦਾ ਵਰਤਦੇ ਨੇ। ਤੇ ਇਹਨੂੰ ਬਣਾਉਣਾ ਬੜਾ ਹੀ ਆਸਾਨ ਹੈ ਤੇ ਹਫ਼ਤੇ ਭਰ ਲਈ ਸਟੋਰ ਕਰਕੇ ਰੱਖ ਸਕਦੇ ਹੋ। ਰੋਟੀ ਤੁਸੀਂ ਪੱਕਣੀ ਨਹੀਂ ਦੇਣੀ, ਇਹਨੂੰ ਪਹਿਲਾਂ ਹੀ ਖਤਮ ਕਰ ਦੋਗੇ। ਇਹਦੇ ਲਈ 2-2.5 ਪਤਾਸੇ ਆਪਾਂ ਲੈ ਲਏ ਗੁੜ ਦੇ ਤੇ 1.5 ਤੋਂ 2 ਗਲਾਸ ਪਾਣੀ ਨੂੰ ਰੱਖਤਾ ਗਰਮ। ਵਿੱਚ ਪਾਤਾ ਆਪਾਂ ਗੁੜ। ਜਦੋਂ ਹੀ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਇਹਨੂੰ ਉਤਾਰ ਕੇ ਆਪਾਂ ਨੀਚੇ ਰੱਖ ਦਾਂਗੇ। ਉਸ ਤੋਂ ਬਾਅਦ ਲਈਆਂ ਜੀ ਆਪਾਂ 4 ਅੰਬੀਆਂ, ਜਿਹੜੀਆਂ ਕਿ ਅਚਾਰ ਬਣਾਉਣ ਵੇਲੇ ਆਪਾਂ ਲੈ ਕੇ ਆਉਣੇ ਆ। ਇਹ ਅੰਬੀਆਂ ਉਹ ਨੇ ਜਿਨ੍ਹਾਂ ਦਾ ਆਪਾਂ ਅਚਾਰ ਨਹੀਂ ਬਣਾਉਂਦੇ, ਕਿਉਂਕਿ ਇਹਦੇ ਵਿੱਚ ਹਲਕਾ ਜਿਹਾ ਰਸੀਲਾਪਣ ਹੁੰਦਾ, ਮਤਲਬ ਇਹ ਜ਼ਿਆਦਾ ਕੱਚੀਆਂ ਨਹੀਂ ਹੁੰਦੀਆਂ, ਥੋੜ੍ਹੀ ਜਿਹੀ ਇਹਨਾਂ ਵਿੱਚ ਮਿਠਾਸ ਹੁੰਦੀ ਹੈ। ਪੀਲੀਆਂ ਜਿਹੀਆਂ ਅੰਦਰੋਂ ਇਹ ਹੁੰਦੀਆਂ ਤੇ ਹਲਕੀਆਂ ਹਲਕੀਆਂ ਰਸੀਲੀਆਂ ਵੀ ਹੁੰਦੀਆਂ। ਤੇ 4-5 ਅੰਬੀਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ, ਛੋਟੇ ਛੋਟੇ ਪੀਸਾਂ ਵਿੱਚ ਇਹਨਾਂ ਨੂੰ ਆਪਾਂ ਕੱਟ ਲਾਂਗੇ, ਕਿਉਂਕਿ ਜਦੋਂ ਹੀ ਆਪਾਂ ਅਚਾਰ ਬਣਾਉਣੇ ਆ ਇਹ ਅੰਬੀਆਂ ਨੂੰ ਸਾਈਡ ਤੇ ਕੱਢ ਦਿੰਦੇ ਆ। ਇਹ ਵੈਸੇ ਹੀ ਖਾਣ ਦੇ ਕੰਮ ਆਉਂਦੀਆਂ ਨੇ, ਪਰ ਜੇ ਇਹਦੀ ਮਜ਼ੇਦਾਰ ਜਿਹੀ Chutney ਤੁਸੀਂ ਤਿਆਰ ਕਰ ਲਈ ਤਾਂ ਇਹਦੇ ਲਈ ਸਪੈਸ਼ਲ ਇਹ ਅੰਬੀਆਂ ਭਾਲਿਆ ਕਰੋਗੇ। ਰਸੀਲੀਆਂ ਹੀ ਇਹਦੀਆਂ ਗੁਠਲੀਆਂ ਹੁੰਦੀਆਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਗੁਠਲੀ ਵੀ ਵਰਤ ਸਕਦੇ ਹੋ, ਪਰ ਆਪਾਂ ਨਹੀਂ ਵਰਤਾਂਗੇ, ਤਾਂ ਪੂਰਾ ਪਲਪ ਚੰਗੀ ਤਰ੍ਹਾਂ ਉਤਾਰ ਲਾਂਗੇ। ਫਿਰ ਲੈ ਲਾਂਗੇ ਇੱਕ ਪੈਨ ਤੇ ਉਹਦੇ ਵਿੱਚ ਅੱਧਾ ਚਮਚੀ ਪਾਵਾਂਗੇ ਤੇਲ ਦਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਤੁਸੀਂ ਕੋਈ ਮਰਜ਼ੀ ਪਾ ਲਿਓ ਜਿਹੜਾ ਘਰ ਦੇ ਵਿੱਚ ਯੂਜ਼ ਕਰਦੇ ਹੋ। ਉਸ ਤੋਂ ਬਾਅਦ ਅੱਧਾ ਚਮਚ ਪਾਇਆ ਜੀਰੇ ਦਾ, ਫਿਰ ਪਾਵਾਂਗੇ ਸੌਂਫ ਤੇ ਥੋੜ੍ਹੀ ਜਿਹੀ ਪਾਈ ਆਪਾਂ ਕਲੌਂਜੀ। ਹਲਕਾ ਜਿਹਾ ਹੀ ਇਹਨੂੰ ਆਪਾਂ ਪਕਾਵਾਂਗੇ। ਜਦੋਂ ਹੀ ਥੋੜ੍ਹਾ ਜਿਹਾ ਕਲਰ ਚੇਂਜ ਹੋਊਗਾ ਤੇ ਨਾਲ ਦੀ ਨਾਲ ਹੀ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜੂਗੀ। ਫਿਰ ਪਾ ਦਾਂਗੇ ਆਪਾਂ ਇਹ ਰਸੀਲੀਆਂ ਕੱਟੀਆਂ ਹੋਈਆਂ ਅੰਬੀਆਂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਜੇ ਤੁਹਾਨੂੰ ਪੈਨ ਜ਼ਿਆਦਾ ਗਰਮ ਲੱਗਿਆ ਤਾਂ ਇੱਕ ਵਾਰੀ ਗੈਸ ਨੂੰ ਇੱਥੇ ਬੰਦ ਕਰ ਦਿਓ। ਹੌਲੀ ਹੌਲੀ ਮਿਕਸ ਕਰਿਓ, 3 ਤੋਂ 4 ਮਿੰਟ ਇਹਨੂੰ ਲਗਾਤਾਰ ਮਿਕਸ ਕਰਦੇ ਰਹੋ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਗੁੜ ਵਾਲਾ ਰਸ ਹੈ ਜਿਹੜਾ ਉਹ ਛਾਨਣੀ ਰਾਹੀਂ ਛਾਣ ਕੇ ਇਹਦੇ ਵਿੱਚ ਪਾ ਦਿਓ। ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਪਹਿਲਾਂ ਵਾਲੀ Chutney ਨਾਲੋਂ ਕਿਤੇ ਜ਼ਿਆਦਾ ਇਹ Tasty ਬਣੂਗੀ। ਗੈਸ ਦੀ ਫਲੇਮ ਮੀਡੀਅਮ ਤੇ ਰੱਖਿਓ, ਹੌਲੀ ਹੌਲੀ ਪਕਾਉਂਦੇ ਜਾਇਓ। ਜਦੋਂ ਹੀ ਪਾਣੀ ਉਬਾਲੇ ਲੈਣ ਲੱਗ ਗਿਆ ਤਾਂ ਇਹਨੂੰ ਮਿਕਸ ਕਰਦੇ ਰਹੋ। ਅੰਬਾਂ ਦੇ ਵਿੱਚ ਅੰਦਰ ਤੱਕ ਰਸ ਭਰ ਜਾਣਾ ਚਾਹੀਦਾ, ਕਿਉਂਕਿ ਇਹ ਫੇਰ ਹੀ ਇਹਨਾਂ ਵਿੱਚ ਅਸਲੀ ਮਿਠਾਸ ਆਊਗੀ। ਉਸ ਤੋਂ ਬਾਅਦ ਜਦੋਂ ਹੀ ਇਹ ਚੰਗੀ ਤਰ੍ਹਾਂ ਉਬਾਲੇ ਲੈਣ ਲੱਗੇ ਤਾਂ ਇਹਨਾਂ ਦਾ ਜਿਹੜਾ ਸਾਈਜ਼ ਹੈ ਕਾਫੀ ਵੱਡਾ ਹੋਣਾ ਸ਼ੁਰੂ ਹੋ ਜਾਊਗਾ, ਕਿਉਂਕਿ ਜਿਹੜਾ ਗੁੜ ਵਾਲਾ ਰਸ ਹੈ ਇਹਨਾਂ ਦੇ ਅੰਦਰ ਤੱਕ ਚਲਾ ਜਾਊਗਾ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਕਾਲਾ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਤਿੱਖੀ ਮਿਰਚ। ਇਹਦੇ ਵਿੱਚ ਆਪਾਂ ਕਲਰ ਵਾਲੀ ਦੇਗੀ ਮਿਰਚ ਬਿਲਕੁਲ ਨਹੀਂ ਪਾਵਾਂਗੇ, ਇਹਨੂੰ ਇਸੇ ਤਰ੍ਹਾਂ ਹੀ ਰੱਖਾਂਗੇ। ਚੁਟਕੀ ਭਰ ਪਾਵਾਂਗੇ ਹਲਦੀ, ਚੰਗੀ ਤਰ੍ਹਾਂ ਮਿਕਸ ਕਰਾਂਗੇ। 5 ਤੋਂ 7 ਮਿੰਟ ਆਪਾਂ ਇਹਨੂੰ ਪਹਿਲਾਂ ਪਕਾਇਆ ਸੀ, 5 ਕੁ ਮਿੰਟ ਹੀ ਇਹਨੂੰ ਆਪਾਂ ਮਸਾਲਾ ਪਾਉਣ ਤੋਂ ਬਾਅਦ ਪਕਾਵਾਂਗੇ। ਇਹਨੂੰ ਤੁਸੀਂ ਉਦੋਂ ਤੱਕ ਪਕਾਉਣੀ ਹੈ ਜਦੋਂ ਇਹ ਰਸੀਲੀ ਜਿਹੀ ਨਾ ਹੋਵੇ, ਮਤਲਬ ਨਾ ਜ਼ਿਆਦਾ ਇਹ ਗਾੜ੍ਹੀ ਹੋਣੀ ਚਾਹੀਦੀ ਹੈ, ਨਾ ਜ਼ਿਆਦਾ ਪਤਲੀ ਹੋਣੀ ਚਾਹੀਦੀ ਹੈ।
ਇਸ ਤਰ੍ਹਾਂ ਦੀ ਇਹ ਜਦੋਂ ਹੋ ਗਈ, ਇਹ ਸਾਰੀਆਂ ਅੰਬੀਆਂ ਦੀਆਂ ਜਿਹੜੀਆਂ ਫਾੜੀਆਂ ਸੀ ਛੋਟੀਆਂ ਛੋਟੀਆਂ, ਉਹ ਵੀ ਚੰਗੀ ਤਰ੍ਹਾਂ ਫੁੱਲ ਗਈਆਂ। ਫਿਰ ਆਪਾਂ ਗੈਸ ਨੂੰ ਕਰਤਾ ਬੰਦ ਤੇ ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਹੀ ਠੰਡਾ ਕਰੋਗੇ ਤਾਂ ਇਹਨੇ ਥੋੜਾ ਜਿਹਾ ਹੋਰ ਗਾੜਾ ਹੋ ਜਾਣਾ। ਉਸ ਤੋਂ ਬਾਅਦ ਕਿਸੇ ਵੀ ਭਾਂਡੇ ਵਿੱਚ ਕੱਢ ਕੇ ਤੁਸੀਂ ਇਹਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। 7 ਤੋਂ 8 ਦਿਨ ਤੱਕ ਇਹਨੂੰ ਆਰਾਮ ਨਾਲ ਤੁਸੀਂ ਖਾ ਸਕਦੇ ਹੋ। ਬਹੁਤ ਜ਼ਿਆਦਾ Tasty ਬਣਦੀ ਹੈ, ਪਰ ਇੰਨੇ ਦਿਨ ਰਹਿਣੀ ਨਹੀਂ ਕਿਉਂਕਿ ਇਹ ਝਟਪਟ ਹੀ ਖਤਮ ਹੋ ਜਾਊਗੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਤੇ ਗਰਮੀ ਦਾ ਮੌਸਮ ਹੈ, ਵੈਸੇ ਵੀ ਇਹ ਅੰਬੀਆਂ ਜਿਹੜੀਆਂ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ, ਅੰਦਰੂਨੀ ਗਰਮੀ ਦੂਰ ਕਰਦੀਆਂ ਨੇ। ਤੇ ਜਲਦੀ ਜਲਦੀ ਬਣਾਓ, ਖਾਓ ਤੇ ਇਹਦੇ ਨਾਲ ਇੰਜੋਏ ਕਰੋ। ਧੰਨਵਾਦ।